ਇਹ ਲੈ ਟੈਚੀ ਚੱਕ ਕੇ ਵਾਵਾ ਇੱਕ ਇਹ ਗੱਗੂ ਦੇ ਆ ਤੇ ਆਹ ਦਾ ਟੈਚੀ
ਆ ਜਵਾਕ ਵਾਲੇ ਕਹਿੰਦੇ ਚੱਕ ਲੈ ਦੋ। ਆ ਜਵਾਕ ਵਾਲੇ ਕਹਿੰਦੇ ਆ ਵੱਡਾ
ਹੈ। ਚੱਲ
ਸਿੰਗਾਪੁਰ ਬ్రో, ਸਿੰਗਾਪੁਰ। ਸੋ ਸਿੰਗਾਪੁਰ ਚੱਲੇ
ਸਾਰੇ ਹੀ ਚੱਲੇ।
ਸਾਰੇ ਨਹੀਂ, ਅਸੀਂ ਦੋਵੇਂ ਚੱਲੇ, ਐਵੇਂ ਝੂਠ ਨੀ। ਮੋਟੇ ਪਾਣੀ ਬਾਹਰ ਕੱਢਦਾ, ਮੋਟਾ ਡਿੱਗ ਪਿਆ।
ਪਾਣੀ ਸਾਰਾ ਬਾਹਰ।
ਲੈਵਲ ਤੇ ਪਾਣੀ ਲੱਥ ਗਿਆ ਨਾ ਤੇ ਚੱਕਦਾ ਗਰੀਬੀ ਸੇਵਾ ਵਾਲੀ। ਫਿਰ ਸਾਰੇ ਵੀਰ ਹੀ ਮੇਰੇ ਤਿਆਰ ਹੋ ਜਾਓ, ਜਿੰਨਾ ਕੋ ਟਰੈਕਟਰ ਆਪਾਂ ਲੈ ਜਾਣੇ ਆ।
ਜੂਸ ਵਾਲਿਆਂ ਨੇ ਕੀਮੀ ਵੇਖ, ਕਹਿੰਦੇ ਬਫੇ ਸੀਗਾ, ਮੈਂ ਖੜ ਜਾਓ ਕੋਈ ਨਾ, ਅੱਠ ਹਜ਼ਾਰ ਪੂਰਾ ਕਰਦੇ ਕਮਰੇ ਵਾਲਾ। ਤੇ ਲਿਮਟਿਡ ਆ ਫੂਡ, ਬਫੇ ਹੈ ਨਹੀਂ, ਮੈਂ ਖੜ ਜਾਓ ਕੋਈ ਨਾ, ਟੈਨਸ਼ਨ ਨਾ ਲਓ, ਬਫੇ ਵਾਲਾ ਕੰਮ ਪੂਰਾ ਕਰਕੇ ਜਾਵਾਂਗੇ।
ਹੁਣ ਹੱਥ ਬੱਗੀ ਕਾਹਦੀ ਆ ਗਈ, ਅੱਜ ਨਹੀਂ ਟਲਦੇ। ਉਹ ਦੋ ਬੰਦੇ ਬੈਠੇ ਅੰਦਰ ਖਾਈ ਜਾਂਦੇ ਹਲੇ। ਬਾਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨਹੀਂ ਦੱਸੀ ਮੈਂ ਤੇ ਕੀ ਕਹਿੰਦੇ ਸੀ, ਕੀ ਕਹਿੰਦੇ ਸੀ ਹੈਂ?
ਗੁਰਕਿਰਤ ਕਹਿੰਦਾ ਸਕੂਟਰੀ। ਹਾਂ ਵੇਖਿਆ।
ਆਹੋ,
ਆ ਵੀ ਨਾਲ ਹੀ ਸੀ ਆ। ਆ ਮੈਂ ਕਿਹੜੀ ਪੱਗ ਵਾਲਾ?
ਲੈ ਲਾ ਹੁਣ ਸਕੂਟਰੀ, ਲੈ ਲਾ ਹੁਣ ਸਕੂਟਰੀ।
ਤੂੰ ਤੂੰ ਕਿਆ ਤੂੰ
ਲੈ ਲਾ। ਭੱਜ ਕੇ ਕਹਿੰਦਾ ਇੱਥੇ ਬਹਾ ਲਿਆਉਂਦੇ ਆ, ਕਹਿੰਦਾ ਇਹਦੇ ਤੇ ਬਹਾ ਲਿਆਉਂਦੇ ਆ।
ਸਕੂਟਰੀ ਦੀ ਚਾ- ਚਾਬੀ ਖੋਲੀ ਸਕੂਟਰੀ ਦੀ ਇਹਨਾਂ ਨੂੰ। ਇਹ ਦੱਸ ਹੈ, ਕਦੇ ਐ ਨੂੰ ਤੇ ਕਦੇ ਆਉਣ ਨੂੰ
ਇਹ ਲੈ ਟੈਚੀ ਚੱਕ ਕੇ ਵਾਵਾ ਇੱਕ ਇਹ ਗੱਗੂ ਦੇ ਆ ਤੇ ਆਹ ਦਾ ਟੈਚੀ
ਆ ਜਵਾਕ ਵਾਲੇ ਕਹਿੰਦੇ ਚੱਕ ਲੈ ਦੋ। ਆ ਜਵਾਕ ਵਾਲੇ ਕਹਿੰਦੇ ਆ ਵੱਡਾ
ਹੈ। ਚੱਲ ਰੱਖ, ਛੇਤੀ ਰੱਖ, ਲੇਟ ਬਹੁਤ ਆ। ਫਲੈਟ ਲੰਘ ਗਿਆ ਨਹੀਂ ਤੇਰੀ ਬ్రో। ਫਲੈਟ ਕਿੰਨੇ ਵਜੇ ਦੀ ਆ? ਕਿੰਨੇ ਵਜੇ ਜਾਣਾ, ਇੰਟਰ ਹੋਣਾ ਤੂੰ?
ਬਹੁਤ ਟਾਈਮ ਪਿਆ,
ਹੈਂ?
ਛੇ ਵੱਜ ਗਏ, ਨੌ ਵਜੇ।
ਬਹੁਤ ਟਾਈਮ ਆ ਆਪਣਾ ਪਹਿਲੇ ਜਾਣਾ ਮਿੰਟ।
ਚੱਲ ਹਲੇ ਮੋਟਾ ਉਹੀ ਤੁਰਿਆ ਫਿਰਨ ਦਿਆ ਵਾ। ਮੋਟੇ ਫਲੈਟ ਲੰਘ ਗਿਆ ਨਹੀਂ ਓਏ। ਚੱਲ ਓਕੇ ਆ, ਚੱਲ ਆ ਦੇ ਫਿਰ ਬਾਈ।
ਸਾਡਾ ਫੋਟੋ ਵੇਜੇ ਸਾਹਮਣੇ।
ਤੁਸੀਂ ਨਾਂ ਲਿਖਾਇਆ ਮੇਰਾ ਵੀਰ ਜੀ, ਬਹੁਤ ਵਧੀਆ ਸੋਹਣਾ ਲੱਗਦਾ ਵੀਰ ਜੀ ਨਾਂ ਸਾਡਾ ਲਿਖਾਇਆ।
Singapore bro, Singapore. So Singapore ਚੱਲੇ
ਸਾਰੇ ਹੀ ਚੱਲੇ।
ਸਾਰੇ ਨਹੀਂ, ਅਸੀਂ ਦੋਵੇਂ ਚੱਲੇ, ਐਵੇਂ ਝੂਠ ਨਹੀਂ ਬੋਲਣਾਗਾ। ਇਹ ਸਾਨੂੰ ਛੱਡਣ ਚੱਲੇ ਆ, ਮੋਟਾ ਗੱਡੀ ਵਾਪਸ ਲਿਆਊ, ਮੈਂ ਤੇ ਗੁੱਗੂ ਵੀਰ ਡਾਰੀ ਮਾਰਾਂਗੇ।
ਜ਼ੂਮ ਕਰਕੇ ਦਿਖਾਉਂ।
ਹਾਂ ਠੀਕ।
ਵੇਖੀ ਬੈਠਾ, ਵੇਖੀ ਜਿਵੇਂ ਜਿਵੇਂ ਸ਼ਗਨ ਲੱਗਣਾ, ਜਿਵੇਂ ਸ਼ਗਨ ਲੱਗਣਾ ਹੁੰਦਾ ਬਈ। ਕਲਰ ਮੈਚ ਮੈਚਿੰਗ ਚੈੱਕ ਕਰ ਬਈ, ਥ੍ਰੀ ਡੀ ਲੁੱਕ। ਉਹ ਫੋਨ ਦਾ ਕਵਰ ਪੱਗ ਨਾਲ ਮੈਚ ਕਰਕੇ ਪਾਉਂਦਾ। ਉਹ ਦੁਬਈ 'ਚ ਜਿਹੜਾ ਬੰਦਾ ਨਹੀਂਗਾ ਜਿਹਨੇ ਪੱਗ ਦੇ ਰੰਗ ਨਾਲ ਦੀਆਂ ਉਹ ਗੱਡੀਆਂ ਰੱਖੀਆਂ, ਉਹ ਰੋਲਸ ਰੋਇਸ, ਹਾਂ ਕਵਰ।
ਕਰਦੇ ਆ ਦੇ।
ਓਏ ਸੋਫੇ ਤੇ ਐ ਫਸੇ ਬੈਠੇ ਜਿਵੇਂ ਤੂੜੀ ਵਾਲੀ ਭੁੰਗ 'ਚ ਤੂੜੀ ਭਰੀ ਹੁੰਦੀ ਓ।
ਇਹ ਤਾਂ ਨਹੀਂ ਹੋਏ ਭੈਣ ਦੇ ਯਾਰ।
ਓਏ, ਇਹ ਟੂ ਸੀਟਰ ਤੇ ਚਾਰ ਫਸੇ ਫਿਰਦੇ ਆ ਤੇ ਗੱਲ ਕੀ ਆ ਹੈ? ਉਹ ਇੱਕ ਹੀ ਹਲ ਉੱਠ ਉੱਠ ਭੱਜਦਾ ਹੀ, ਉਹ ਉੱਠ ਉੱਠ ਭੱਜਦਾ ਹੀ ਹੁਣ ਹੈ। ਦੱਸ।
ਸਤਿ ਸ੍ਰੀ ਅਕਾਲ ਜੀ, good morning, have a nice day. Sat Sri ਅਕਾਲ ਜੀ, ਵਾਹਿਗੁਰੂ ਮਿਹਰ ਕਰੇ ਪੰਜਾਬ ਤੇ। ਤੇ ਬਾਕੀ ਕੀ ਗੱਲ ਆ ਜੀ, ਤੇ ਬਾਕੀ ਮਿੱਤਰੋ ਤਿਆਰ ਰਹੋ, ਅੱਜ ਤੋਂ ਸੱਤ ਅੱਠ ਦਿਨ ਨੂੰ ਜਿੱਦਾਂ ਲੈਵਲ ਤੇ ਪਾਣੀ ਲੱਥ ਗਿਆ ਨਾ ਤੇ ਚੱਕਦਾ ਗਰੀਬੀ ਸੇਵਾ ਵਾਲੀ, ਫਿਰ ਸਾਰੇ ਵੀਰ ਹੀ ਮੇਰੇ ਤਿਆਰ ਹੋ ਜਾਓ, ਜਿੰਨਾ ਕੋ ਟਰੈਕਟਰ ਆਪਾਂ ਲੈ ਜਾਣੇ ਆ, ਪੈਲੀਆਂ ਪੂਲੀਆਂ ਬਣਾਉਣ ਦੇ ਵਿੱਚ ਫੁੱਲ ਮਦਦ ਕਰਨੀ ਆ। ਚੱਕਦਾ ਗਰੀਬੀ। ਹੋ ਠੀਕ ਠਾਕ ਜੀ, good morning, have a nice.
ਤੇ ਬੰਦੇ ਦੂਰੋਂ ਦੂਰੋਂ ਸੱਦੇ ਆ ਤੇ ਇੱਕ ਆਹ। ਤੂੰ ਕਿੱਧਰੋਂ ਆਇਆ ਏ?
ਹਾਂਜੀ, ਮੈਂ ਗਿਆ ਸੀ ਉੱਥੇ, ਉਧਰ ਆਪਾਂ ਜਾ ਕੇ
ਕਿੱਧਰੋਂ ਆਇਆ? ਕਿੱਥੇ ਗਿਆ ਸੀਗਾ? ਹੈ ਆ ਗਏ ਵੀਰ ਹੁਣੀ, ਚਲਾ ਕੇ ਦੇਣਗੇ ਹੁਣ। ਤੇ ਹੋਰ ਆ ਗਿਆ। ਲਓ ਜੀ, ਘੰਟਾ ਸਾਨੂੰ ਡੇਢ ਹੋ ਗਿਆ ਲੱਗਿਆ ਨੂੰ ਤੇ ਚੱਲ ਪਿਆ। ਬਹੁਤ ਬਹੁਤ ਵਧਾਈਆਂ ਜੀ, ਸਾਨੂੰ ਡੇਢ ਦੋ ਘੰਟਾ ਹੋ ਗਿਆ ਮੱਥਾ ਮਾਰਦੀ। ਕੀ ਪ੍ਰੋਬਲਮ ਕੀ ਸੀ ਇਹਦਾ? ਅਸਲ 'ਚ ਨਾ ਉਹੀ ਨਹੀਂ, ਟੱਚ ਹੀ ਨਹੀਂ ਕੰਮ ਕਰ ਰਿਹਾ ਸੀ ਉਹਦਾ। ਹਾਂਜੀ, ਉਹਦੇ 'ਚ ਹੀ ਸੀ ਨਾ ਪ੍ਰੋਬਲਮ। ਓਕੇ ਵੀਰੇ, thank you, ਬਹੁਤ ਬਹੁਤ ਧੰਨਵਾਦ। ਤੁਸੀਂ ਸਰ
ਬਣਿਆ ਉਧਰ ਵੱਡਾ ਪੂਲ ਬਣਾਇਆ ਤੇਰੇ ਲਈ ਤਾਂ ਹੀ ਮੋਟਾ ਪੈਰ ਮੁੜ ਲਿਆ ਫੋਨ ਫੜਾ
ਮੋਟਾ ਮੋ- ਮੋ- ਮੋਟਾ ਪੂਰਾ
ਲਿਆ
ਮੋ- ਮੋਟਾ ਵਿੱਚ ਛਾਲ ਮਾਰੀ ਪਾਣੀ ਬਾਹਰ। ਮੋਟੇ ਵਾਕਈ ਤੇਰੇ ਲਈ ਆਹ ਪੂਲ ਬਣਿਆ ਏ, ਵੱਡਾ ਪੂਲ ਉਹਨਾਂ ਨੇ ਸਪੈਸ਼ਲ ਬਣਵਾਇਆ ਵਾ ਤੇ ਤੂੰ ਇਹਦੇ ਚ ਵੜ ਗਿਆ ਵਾ।
ਛਾਲ ਨਹੀਂ ਮਾਰੀ ਸਾਲਿਆ, ਇੱਥੇ ਪੈਰ ਰੱਖਣ ਲੱਗਾ, ਪੈਰ ਤਿਲਕ ਗਿਆ।
ਪੂਰੀ ਫਾਰਮ ਚ ਆਇਆ ਮੋਟਾ ਅੰਦਰ।
ਫਲ ਫਲ ਪਾ ਕੇ ਮੈਂ ਖਾਉਂਦੀ ਆ ਨਹੀਂ।
ਕੀ
ਆ ਜਾਣੀ ਆ।
ਚਲ ਵੀਰੇ, ਸਮਾਈਲ ਸਮਾਈਲ ਪਲੀਜ਼, ਥੋੜੀ ਹੋਰ ਸਮਾਈਲ ਲਿਆਓ ਚਿਹਰੇ ਪੇ, ਥੋੜੀ ਕੁ ਹੋਰ। ਕੈਮਰਾਮੈਨ ਇੱਧਰ ਸਿਰਾ ਕਰਾਈ ਜਾਂਦਾ ਕਹਿੰਦੇ।
ਕੈਮਰਾਮੈਨ ਨੇ ਤਾਂ ਵੱਟ ਕੱਢਣੇ ਇਹਦੇ।
ਓਏ ਹੋਇਆ ਤਿਆਰ, ਤੂੰ ਉਦਾਂ ਹੀ ਤੁਰਿਆ ਫਿਰਦਾ ਯਾਰ, ਕਿੰਨਾ ਟਾਈਮ ਲੱਗਣਾ ਏ? ਛੇਤੀ ਬੰਨ।
ਅੱਗੇ ਡਾਇਨਾਸੌਰ ਨਿਕਲ ਆਉਣੇ ਭੈਣ ਚੋ। ਓਏ ਅੱਗੇ ਡਾਇਨਾਸੌਰ ਨਿਕਲ ਆਉਣੇ।
ਜਾਂਦੇ ਜਾਂਦੇ ਬਈ, ਆ ਗਿਆ ਆ ਗਿਆ, ਰੂਮ ਆ ਗਿਆ। Thank you. Okay, ਲਿਆ ਫੜਾਇਆ ਚਾਬੀ।
ਸਤਿ ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਲਓ ਜੀ, have a nice day. ਕੀ ਬਾਤ ਹੈ, ਕਹਿੰਦੇ ਮਾਹੌਲ ਇੱਕ ਨੰਬਰ ਹੋਇਆ ਪਿਆ, ਲਾਲਾ ਲਾਲਾ ਕਰਾ ਦੀ ਕਹਿੰਦੇ। ਮੋਟੇ ਪਾਣੀ ਬਾਹਰ ਕੱਢਦਾ, ਮੋਟਾ ਡਿੱਗ ਪਿਆ।
ਪੈਰ ਮੁੜ ਗਿਆ ਇਹ ਕੰਜਰ ਦੇ ਮੇਰਾ।
ਪਾਣੀ ਸਾਰਾ ਬਾਹਰ।
ਮੋਟੇ ਤੇਰੇ ਲਈ ਆਹ ਵਾਲਾ ਬਣਿਆ, ਉਧਰ ਵੱਡਾ ਪੂਲ ਬਣਾਇਆ ਤੇਰੇ ਲਈ ਤਾਂ ਹੀ। ਮੋਟੇ ਮੋਟੇ ਪੈਰ ਲਿਆ, ਫੋਨ ਫੜਾ
ਮੋਟਾ ਪੂਰਾ
ਲਿਆ।
ਮੋਟਾ ਨੇ ਛਾਲ ਮਾਰੀ ਪਾਣੀ ਬਾਹਰ। ਮੋਟੇ ਵਾਸਤੇ।
ਕਿਵੇਂ ਸੁਣਾਵਰ?
ਕਿਵੇਂ?
ਮੈਂ ਛੱਪੜਾਂ 'ਚ ਨਹਾਉਣ ਵਾਲੇ ਜਕੂਜੀ 'ਚ ਵੜੇ ਫਿਰਦੇ ਸੀ।
ਜੂਸ ਵਾਲਿਆਂ ਨੇ ਕੀਮੀ ਵੇਖ, ਕਹਿੰਦੇ ਬਫੇ ਸੀਗਾ, ਮੈਂ ਖੜ ਜਾ ਕੋਈ ਨਾ, ਅੱਠ ਹਜ਼ਾਰ ਪੂਰਾ ਕਰਦੇ ਕਮਰੇ ਵਾਲਾ। ਵੇਖੀ ਚੱਲ, ਪਹਿਲਾਂ ਮੈਂ ਕਿਹਾ ਜੂਸ ਲਿਆ ਦਿਓ, ਫਰੂਟ ਲਿਆ ਦਿਓ, ਉਸ ਤੋਂ ਬਾਅਦ ਮੈਂ ਆਮਲੇਟ ਲਿਆ ਦਿਓ, ਫਿਰ ਮੈਂ ਕਿਹਾ ਸੈਂਡਵਿਚ ਲਿਆ ਦਿਓ, ਉਸ ਤੋਂ ਬਾਅਦ ਚਿਕਨ ਸੌਸੇਜ ਲਿਆ ਦਿਓ।
ਸਾਰੀਆਂ ਚੀਜ਼ਾਂ ਵਿਖਾਉਣੇ ਤੁਹਾਨੂੰ।
ਸਾਰਾ ਉਹ ਵੇਖੀ ਚਲੋ ਕੀ ਬਣਦਾ ਹੁਣ ਇੱਥੇ।
ਇਹ ਜੀ ਇੱਕ ਦੋ ਦਿਨ ਨਹੀਂ ਵਲੌਗ ਪਾਉਂਦੇ ਹਜੇ ਤਾਂ, ਪੰਜ ਛੇ ਦਿਨ ਹੀ ਨਹੀਂ ਪਾਉਂਦੇ, ਕਿਉਂਕਿ ਹਜੇ ਦੋਸਤੋ ਇੱਕ ਪਾਸੇ ਆਪਣਾ ਅੱਧਾ ਪੰਜਾਬ ਡੁੱਬਿਆ ਪਿਆ, ਚੰਗੇ ਨਹੀਂ ਲੱਗਦੇ ਵਲੌਗ ਪਾਉਂਦੇ ਆਪਾਂ। ਤਾਂ ਜੀ ਆਪਾਂ ਉਦੋਂ ਦੇ ਪਾਏ ਨਹੀਂਗੇ, ਤੇ ਜਿੱਦਣ ਸਾਰਾ ਕੋਈ ਵਾਹਿਗੁਰੂ ਕਰੇ ਠੀਕ ਹੋ ਜੇ ਤੇ ਉਦੋਂ ਕੋਸ਼ਿਸ਼ ਕਰਾਂਗੇ ਵਲੌਗ ਪਾਵਾਂਗੇ। ਅਜੇ ਇੱਕ ਵਾਰੀ ਭਰਾ ਸੇਵਾ ਸੂਵਾ ਤੇ ਕਰਾਇਆ ਹੀ ਜਾ ਕੇ ਚੱਜ ਤਰ੍ਹਾਂ, ਫੇਰ ਕਰਦੇ ਪਟਾਕੇ ਪਾਵਾਂਗੇ ਵਲੌਗਾਂ ਦੇ। ਟੈਨਸ਼ਨ ਨਾ ਲਓ, ਵਲੌਗ ਤੇ ਚੱਲਦੀ ਰਹਿਣੀ।
ਲਓ ਵੀ ਇੱਕ ਦੀ ਬਾਡੀ ਡੀਟੌਕਸ ਕਰ ਲਈ ਆ ਤੇ ਵੇਖੀ ਚਲੋ ਬਣਦਾ ਕੀ ਹੋਣਾ।
ਪੱਟ ਕੱਢ ਦਾਂਗੇ।
ਕਹਿੰਦੇ ਜੀ ਸਾਡੇ ਕੋਲ ਲਿਮਟਿਡ ਹੀ ਆ ਫੂਡ, ਬਫੇ ਹੈ ਨਹੀਂ। ਮੈਂ ਖੜ ਜਾਓ ਕੋਈ ਨਾ, ਟੈਨਸ਼ਨ ਨਾ ਲਓ, ਬਫੇ ਵਾਲਾ ਕੰਮ ਪੂਰਾ ਕਰਕੇ ਜਾਵਾਂਗੇ। ਲਓ ਜੀ, ਸਤਿ ਸ੍ਰੀ ਅਕਾਲ, good morning, have a nice day, very very awesome and beautiful.
ਫੁੱਲ ਮੁਰਝਾ ਕੇ ਸਾਨੂੰ ਵੇਖ।
ਹੈ ਇਹਨਾਂ ਨੇ ਮੁਰਝਾਉਣਾ ਜਿਵੇਂ ਇਹਨਾਂ ਚੱਲੀ ਜਰਾ ਆਰਡਰ ਤੇ ਆਰਡਰ ਗਿਆ। ਹਾਂ ਬਈ, ਛੱਡਣਾ ਕੁਝ ਨਹੀਂ, ਠੀਕ ਆ, ਰਹਿਣ ਆ ਜਾਵੇ। ਲੈ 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 ਲੈ, ਅੱਗੇ ਰਹਿ ਖਾਣਾ ਘਰੇ ਐਵੇਂ।
ਅੱਜ ਤਾਂ ਖਾਊਂ। ਅੱਛਾ ਸਾਰਾ ਕੰਮ ਆ।
ਅੱਕੇ ਹੁਣ ਹੱਥ ਬੱਗੀ ਕਾਦੀ ਆ ਗਈ, ਅੱਜ ਨਹੀਂ ਟਲਦੇ। ਉਹ ਦੋ ਬੰਦੇ ਬੈਠੇ ਅੰਦਰ ਖਾਈ ਜਾਂਦੇ ਹਲੇ। ਬਾਏ। ਆਪਣੇ ਕੈਮਰੇ 'ਚ ਫਾਲਟ ਆ ਗਿਆ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ, ਰੱਬ ਹੀ ਜਾਣੇ। ਯੈਸ।
ਆਏ ਓਏ, ਕਾਫੀ ਤਾਂ ਆਪ ਚੱਲ ਕੇ ਆਉਂਦੀ ਆ ਵੇਲੋ।
ਇਹ ਸਾਡਾ ਭਰਾ ਦਾ ਦਿਲ ਦਰਿਆ ਨਾ, ਇਹਦਾ ਰਿਆ ਦਿਲ ਨਹੀਂ ਲੱਗਦਾ ਵੇਲਾ, ਸਾਡੇ ਪਿੰਡ ਨੇੜੇ ਹੁੰਦਾ, ਤੂੰ ਘਰੇ ਰਹਿ ਕੇ ਨਾ ਜਾਂਦਾ, ਆ ਗਿਆ ਘਰੇ ਥੱਲੇ ਚੱਲੀ ਨਾ।
ਹਾਂ, ਆਉਂਦੇ ਨੂੰ ਕਾਫੀ ਰੈਡੀ ਸਾਡੇ ਲਈ।
ਆ ਵੇਲਾ ਵੀਰ ਚੂਸ ਚੂਸ ਕੇ ਪੀ ਜਾਂਦਾ।
ਆ ਗੁੱਲੂ ਕੌਣ ਆ? ਅੱਗੇ ਵੀ ਚੱਕ ਲੈ।
ਸਾਲਾ ਚੋਰੀ ਚੱਕੀ ਨਾ, ਆਦਤ ਨਹੀਂ ਛੱਡੀ ਤੂੰ। ਗੁੱਲੂ ਸ਼ਰਮਾ।
ਇਹਨੇ ਕਿਸੇ ਨੇ ਲਿਖਾਇਆ, ਮੈਂ ਤੇਰੇ ਲਈ ਕਾਫੀ ਪੀਣ ਲੱਗਾ, ਤੇਰਾ ਨਾਂ ਲਿਖਾਉਣ ਲੱਗਾ।
ਸਾਲੇ ਆਪਣੇ ਤੇ ਤਾਂ ਨਹੀਂ, ਆਪਣੇ ਤੇ ਇੱਕ ਹੀ ਲਿਖਿਆ।
ਕੀਮੀ ਵੇ ਕਿੱਡਾ ਸਹੇਲੀ ਦਾ ਨਾਂ ਵੀ ਲਿਖਾ ਲਿਆ ਵਾ ਤੇ ਇੱਕ ਪਾਸੇ ਆਦਾ ਆਪਣਾ ਚੱਲ ਤਾਂ ਆਪਣਾ ਪਤਾ ਹੀ ਆ।
ਸਨੈਪਚੈਟ ਤੋਂ।
ਮੁੰਡੇ ਕਹਿੰਦੇ ਅੱਜ ਫਿਰ ਇੱਥੇ ਰੁਕਣਾ। ਹਾਂ, ਰੂਮ ਲੱਭਦੇ ਪਏ ਆ, ਪਸੰਦ ਨਹੀਂ ਆ ਗਈ ਅਜੇ।
ਇੱਥੇ ਹੀ, ਇੱਥੇ ਹੀ, ਇੱਥੇ ਹੀ ਮੇਰੇ ਵੀਰੋ।
ਪੂਰੀ ਫੀਲਿੰਗ ਲੈਣੀ ਗਿਆ ਹੁਣ। ਚਲੋ ਜੀ,
ਜਕੂਜ਼ੀ ਵਰਕਿੰਗ ਹੈ?
ਵਰਕਿੰਗ ਨਾ ਹੋਇਆ ਕਰਾ ਲਾਂਗੇ ਆਪਾਂ। ਲਓ ਜੀ, ਹਾਂ, ਹੁਣ ਨਹੀਂ ਜਾਂਦੇ।
ਓਕੇ, ਰਿਪੋਰਟ ਕਰਾ ਦਾਂਗੇ। ਓਏ ਗਲੈਰੀ ਬੈਠੀ।
ਓਏ ਜਕੂਜੀ ਬਾਤ ਕਰਦੀ ਕਿਉਂ?
ਜਕੂਜ਼ੀ ਬਾਤ ਕਰ ਰਹੀ
ਕੋਈ ਨਾ ਕੋਈ ਨਾ ਲੈ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।